ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਲੈ ਕੇ ਚੱਲੇ ਹਾਂ ਪੰਜਾਬ ਦੀਆਂ ਸੜਕਾਂ ਦੇ ਉੱਪਰ। ਉਹੀ ਸੜਕਾਂ ਪੰਜਾਬ ਦੀਆਂ ਜਿਹੜੀਆਂ ਪੰਜਾਬ ਸਰਕਾਰ ਨੂੰ ਉਡੀਕ ਰਹੀਆਂ ਨੇ ਕਾਫੀ ਲੰਬੇ ਸਮੇਂ ਤੋਂ, ਕਿਉਂਕਿ ਇਹਨਾਂ ਸੜਕਾਂ ਨੂੰ ਬਣਾ ਕੇ ਜਾਂ ਤਾਂ ਸਰਕਾਰ ਭੁੱਲ ਚੁੱਕੀ ਹੈਗੀ ਜਾਂ ਫਿਰ ਇਹਨਾਂ ਦੇ ਦੁੱਗਣੇ ਤਿੱਗਣੇ ਪੈਸੇ ਦੇ ਕੇ ਪੰਜ ਸਾਲ ਦੀ ਜਗ੍ਹਾ ਦਸ ਪੰਦਰਾਂ ਸਾਲਾਂ ਦਾ ਠੇਕਾ ਜਿਹੜਾ ਠੇਕੇਦਾਰ ਦੇ ਨਾਲ ਮੁਰੰਮਤ ਦਾ ਕੀਤਾ ਹੋਇਆ। ਗੱਲ ਸਰਹੱਦੀ ਇਲਾਕਿਆਂ ਦੇ ਵਿੱਚ ਪੈਂਦੀਆਂ sangrur ਜ਼ਿਲ੍ਹੇ ਦੀਆਂ ਇਹਨਾਂ ਸੜਕਾਂ ਦੀ ਕਰਾਂਗੇ, ਜਿੱਥੇ ਇਹ ਸੜਕ ਖਨੌਰੀ ਤੋਂ ਲੈ ਕੇ moonak, ਉਹੀ ਖਨੌਰੀ ਜਿੱਥੇ ਕਿਸਾਨ ਬੈਠੇ ਹੋਏ ਸੀਗੇ, ਪਰ ਇਹ ਉਸ ਜਗ੍ਹਾ ਦੇ ਉੱਪਰ ਮੌਜੂਦ ਨਹੀਂ। ਉਸ ਤੋਂ ਇੱਕ ਪਾਸੇ ਪਿੰਡਾਂ ਦੇ ਵਿੱਚ ਦੀ ਹੁੰਦੀ ਹੋਈ ਇਹ ਸੜਕ moonak ਸ਼ਹਿਰ ਨੂੰ ਜੋੜਦੀ ਹੈ, ਜਿੱਥੋਂ ਨਾ ਤਾਂ ਧਰਨਾ ਲੱਗਣ ਤੋਂ ਬਾਅਦ ਜਿਹੜਾ ਕੋਈ ਵੱਡਾ ਭਾਰੀ ਸਾਧਨ ਟੱਪਿਆ, ਨਾ ਹੀ ਕੁਝ ਹੋਰ, ਬਲਕਿ ਇਸ ਰੋਡ ਦੇ ਉੱਪਰ ਦੀ ਆਮ ਲੋਕਾਂ ਦਾ ਆਉਣਾ ਜਾਣਾ ਜਿਹੜਾ ਸ਼ਹਿਰ ਦੇ ਦੌਰਾਨ ਖਨੌਰੀ moonak ਵੱਲ ਰਹਿੰਦਾ ਹੈਗਾ। ਬੜੇ ਪਿੰਡ ਇਸ ਰੋਡ ਦੇ ਉੱਪਰ ਪੈਂਦੇ ਨੇ, ਪਰ ਸੜਕ ਦੇ ਹਾਲ ਦੇਖ ਕੇ ਤੁਸੀਂ ਖੁਦ ਹੀ ਅੰਦਾਜ਼ਾ ਲਾ ਲਓਗੇ ਕਿ ਇਸ ਨੂੰ ਬਣੀ ਨੂੰ ਕਿੰਨਾ ਸਮਾਂ ਹੋ ਗਿਆ ਹੋਣਾ। ਇੱਕ ਸਮਾਂ ਸੀ ਜਦੋਂ ਕਿਹਾ ਜਾਂਦਾ ਸੀ ਅਕਾਲੀ ਦਲ ਦੀ ਸਰਕਾਰ ਵੇਲੇ ਕਿ ਪੰਜਾਬ ਦੀਆਂ ਸੜਕਾਂ ਇਹੋ ਜਿਹੀਆਂ ਬਣ ਚੁੱਕੀਆਂ ਨੇ ਕਿ ਬੰਬ ਸੁੱਟਣ 'ਤੇ ਵੀ ਜਿਹੜਾ ਉਹ ਨਹੀਂ ਟੁੱਟਦੀਆਂ, ਪਰ ਅੱਜ ਕਿਹਾ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਣੇ ਹੋਏ ਤਕਰੀਬਨ ਤਿੰਨ ਸਾਲ ਹੋ ਚੁੱਕੇ ਨੇ, ਪਰ ਸਰਕਾਰ ਦੇ ਵੱਲੋਂ ਇੱਕ ਵੀ ਕਿਸੇ ਸੜਕ ਦੀ ਮੁਰੰਮਤ ਤੱਕ ਨਹੀਂ ਕੀਤੀ ਗਈ। ਹਾਲਾਂਕਿ ਸਰਕਾਰ ਵਾਰ-ਵਾਰ ਕਹਿੰਦੀ ਹੈ ਕਿ ਕੇਂਦਰ ਸਰਕਾਰ ਨੇ ਉਹਨਾਂ ਦੇ ਫੰਡ ਰੋਕ ਲਏ ਨੇ, ਤਾਂ ਕਰਕੇ ਜਿਹੜੀਆਂ ਪਿੰਡਾਂ ਦੀਆਂ ਸੜਕਾਂ ਨਹੀਂ ਬਣਦੀਆਂ, ਪਰ ਲੋਕਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਹੋਣਾ ਇਹ ਕਿੱਥੋਂ ਦਾ ਜਿਹੜਾ ਸਹੀ ਹੈ। ਬੜੇ ਪੀੜਤ ਬਿਮਾਰ ਲੋਕ ਆਪਣੀ ਮੰਜ਼ਿਲ 'ਤੇ ਪਹੁੰਚਣ ਤੋਂ ਪਹਿਲਾਂ ਹੀ ਜਿਹੜਾ ਦਮ ਤੋੜ ਦਿੰਦੇ ਨੇ ਕਈ ਵਾਰ ਇਹਨਾਂ ਪੰਜਾਬ ਦੀਆਂ ਖਰਾਬ ਸੜਕਾਂ ਦੇ ਕਾਰਨ। ਸੋ ਵੀਡੀਓ ਸ਼ੇਅਰ ਜ਼ਰੂਰ ਕਰਿਓ, ਆਪਣੀ ਰਾਏ ਦਿਓ ਕਿ ਕਿੱਥੇ ਕਿੱਥੇ ਪੰਜਾਬ ਦੇ ਵਿੱਚ ਸੜਕਾਂ ਬਣੀਆਂ ਨੇ ਅਤੇ ਕਿੱਥੇ ਤੁਹਾਡੇ ਇਲਾਕੇ ਦੇ ਵਿੱਚ ਸੜਕਾਂ ਦਾ ਕਿਹੋ ਜਿਹਾ ਹਾਲ ਹੈ।